ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਅੱਠ ਕੱਟੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਸੁਣਾਓ, ਠੀਕ ਹੋ ਬਾਬਾ ਜੀ?
ਹਾਂ ਵਧੀਆ ਜੀ, ਵਧੀਆ ਚੱਲਦਾ ਕੰਮ ਕਾਰ।
ਬਸ ਕਿਰਪਾ ਸੱਚੇ ਪਾਤਸ਼ਾਹ ਦੀ, ਬਾਬੇ ਨਾਨਕ ਦੀ ਮਿਹਰਾਂ। ਤੁਸੀਂ ਦੱਸੋ?
ਠੀਕ ਹੈ ਜੀ, ਵਧੀਆ।
ਹਾਂਜੀ ਹਾਂਜੀ, ਇੱਕ ਵੱਛੀ ਹੈ, ਅੱਠ ਕੱਟੀਆਂ ਵੀਰੇ।
ਇੱਕ ਬੱਚੀ ਹੈ ਨਾ? ਹੂੰ, ਠੀਕ ਆ।
ਹਾਂ, ਛੋਟੀ ਕੱਟੀ ਤੋਂ ਲੈ ਕੇ ਵੱਡੀਆਂ ਕੱਟੀਆਂ ਤੱਕ ਆ, ਬਣਨ ਵਾਲੀਆਂ ਚਾਰ ਤੱਕ ਕੱਟੀਆਂ ਮਹੀਨੇ ਵੀਹ ਦਿਨ ਦੇ ਵਿੱਚ ਹੀ।
ਠੀਕ ਆ। ਹੂੰ, ਸਾਰੀਆਂ ਇੱਧਰਲੀਆਂ ਤਾਂ ਟੀਕੇ ਦੇ ਕਾਬਲ ਹੀ ਆ ਤਕਰੀਬਨ।
ਹਾਂਜੀ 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 ਆਹ ਕੱਟੀਆਂ ਦਾ ਟੀਕੇ ਦੇ ਕਾਬਲ ਹੀ ਆ ਜੀ ਬਿਲਕੁਲ, ਚਾਰ ਕੱਟੀਆਂ ਦਾ।
ਹੂੰ, ਸਹੀ ਗੱਲ। ਹੂੰ, ਨਾਮ ਤੇ ਐਡਰੈਸ ਬੋਲ ਦਿਓ ਤਾਰੀ।
ਅੱਛਾ ਜੀ। ਨਾ ਵੀਰੇ ਆਪਣਾ ਤਾਰੀ ਆ, ਪਿੰਡ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਈ?
ਨੇੜੇ ਪਿੰਡ ਵੀਰੇ ਆਪਾਂ ਨੂੰ ਭਦੌੜ ਬਾਰਾਂ ਕਿਲੋਮੀਟਰ ਪੈਂਦਾ, ਤਪਾ ਵੀ ਬਾਰਾਂ ਕਿਲੋਮੀਟਰ ਪੈਂਦਾ, ਰਾਮਪੁਰਾ ਵੀ ਬਾਰਾਂ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਪੰਜ ਬਵੰਜਾ ਜੀ ਸਤਾਸੀ ਪੰਜ ਚੁਰਾਸੀ ਵੀਰੇ।
ਠੀਕ ਹੈ ਬਾਈ। ਤਾਰੀ ਬਾਈ ਪਹਿਲੇ ਨੰਬਰ ਵਾਲੀ ਕੱਟੀ ਖੋਲ ਲਓ, ਤੋਰ ਦੋ ਨਾਲੇ।
ਹਾਂਜੀ ਵੀਰ ਜੀ।
ਕਿੰਨੀ ਉਮਰ ਹੈ ਦੀ?
ਇਹਦੀ ਵੀਰੇ ਉਮਰ ਹੈ ਜਿਹੜੀ ਸਾਰੀ ਕੁੱਲ ਦਸ ਮਹੀਨਿਆਂ ਦੀ ਆ।
ਦਸ ਮਹੀਨਿਆਂ ਦੀ ਹੈ।
ਹਾਂਜੀ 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 ਹਾਂਜੀ।
ਠੀਕ ਹੈ ਬਾਈ। ਕਿਹੜੇ ਟੀਕੇ ਦੀ ਹੈ ਭਰਾ?
ਇਹ ਵੀਰੇ ਖਲੀ ਦੀ ਕਹਿ ਕੇ ਦਿੱਤੀ ਆ ਆਪਾਂ ਨੂੰ ਬੰਦਿਆਂ ਨੇ।
ਅੱਛਾ, ਲੈ ਚਲੋ ਇਹਨੂੰ।
ਹਾਂਜੀ, ਕੱਟੀ ਦੀ ਝੋਲੀ ਝਾਲੀ ਬਹੁਤ ਜ਼ਿਆਦਾ ਚੰਗੀ ਆ, ਤੁਸੀਂ ਪਿੱਛੇ ਹੋ ਕੇ ਦੇਖ ਸਕਦੇ ਹੋ।
ਹੂੰ, ਸਹੀ ਗੱਲ ਆ।
ਹਾਂਜੀ
ਤੋਰਾ ਤਾਰਾ ਕਮਾਲ ਦਾ, ਪੱਧਰ ਪੁੱਧਰ ਫੁੱਲ ਆ, ਝੋਲੀ ਬੜੀ ਕਮਾਲ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਸਿੰਗ ਸੁੰਗ ਬਹੁਤ ਚੰਗਾ ਬਈ, ਚੰਗੀ ਆ, ਚੰਗੇ ਟੀਕੇ ਦੀ ਆ।
ਝੋਲੀ ਚ
ਮਾਂ ਦਾ ਦੁੱਧ ਕਿੰਨਾ ਗਾ?
ਮਾਂ ਦਾ ਦੁੱਧ ਇਹਦਾ ਉੱਨੀ ਲੀਟਰ ਦਾ ਰਿਕਾਰਡ ਦੱਸਿਆ ਜੀ ਬੰਦੇ ਨੇ।
ਉੱਨੀ ਲੀਟਰ ਦਾ। ਠੀਕ ਆ ਭਾਈ, ਲੈ ਭਾਈ ਥਣ,
ਹਾਂਜੀ, ਝੋਲੀ ਝਾਲੀ ਦੇਖੋ ਜੀ, ਹੁਣੇ ਤੋਂ ਕੱਟੀ ਦੀ ਕਿੱਡੀ ਜ਼ਿਆਦੇ ਆ ਜੀ, ਕੱਲੇ ਕੱਲੇ ਥਾਣਾ ਜੀ, ਹੁਣੇ ਐਡੀ ਝੋਲੀ ਆ ਜੀ ਕੱਟੀ ਦੀ।
ਕਿਆ ਬਾਤ, ਕੱਲਾ ਕੱਲਾ ਥਣ। ਹੂੰ, ਸਹੀ ਗੱਲ ਆ। ਕੀ ਮੁੱਲ ਆ?
ਹਾਂਜੀ, ਇਹਦਾ ਮੁੱਲ ਵੀਰ ਜੀ ਆਪਾਂ ਵੀਹ ਹਜ਼ਾਰ ਰੁਪਇਆ ਕਰਦੇ ਆ, ਮਾਨ ਤਾਨ ਹੋ ਜਾਊਗਾ ਜੀ।
ਜਮਾ ਜਾਇਜ਼, ਮਾਨਤਾਨ ਹੋ ਜੂ। ਠੀਕ ਆ, ਵੀਹ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਹਾਂਜੀ ਹਾਂਜੀ ਹਾਂਜੀ।
ਦੋ ਨੰਬਰ ਖੋਲ ਲਾ ਬਾਈ।
ਦੋ ਨੰਬਰ ਵਾਲੀ ਕੱਟੀ ਵੀਰ ਜੀ ਮੀਣੀ ਆ ਜੀ ਇਹ।
ਠੀਕ ਆ,
ਇਹਦੀ ਮਾਂ ਦਾ ਰਿਕਾਰਡ ਆ ਜਿਹੜਾ ਇੱਕੀ ਲੀਟਰ ਦਾ ਜੀ।
ਇੱਕੀ ਲੀਟਰ ਦਾ।
ਹਾਂਜੀ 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 ਹਾਂਜੀ।
ਝੋਲੀ ਬੜੀ ਚੰਗੀ ਹੈ ਨਾ, ਕਿਆ ਬਾਤ ਹੈ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ।
ਇਹਦੀ ਮਾਂ ਦੀ ਆਪਾਂ ਵੀਡੀਓ ਵੀ ਨਾਲ ਦੇ ਸਕਦੇ ਹਾਂ ਜੀ, ਜਿਹੜਾ ਬੰਦਾ ਲਊਗਾ ਕੱਟੀ ਉਹਨੂੰ ਨਾਲ ਇਹਦੀ ਮਾਂ ਦੀ ਵੀਡੀਓ ਵੀ ਦੇ ਦਾਂਗੇ ਜੀ ਆਪਾਂ।
ਓਕੇ, ਮੀਣੀ ਕੱਟੀ ਆ ਬਈ, ਮੰਗ ਇੰਨੀ ਕਾ ਵੀ ਮਿਲਦੀ ਬਹੁਤ ਘੱਟ ਆ।
ਹਾਂਜੀ,
ਚੰਗੀ ਆ, ਪੱਧਰ ਪੁੱਧਰਾ ਗੋਲ ਗੋਲ ਪਈ ਆ ਬਈ, ਰਾਜੀ ਫੁੱਲ ਆ, ਝੋਲੀ ਬੜੀ ਕਮਾਲ ਦੀ। ਹਿਲਦੇ ਆ ਸਿੰਘ ਦੋਨੇ ਹਿਲਦੇ ਆ, ਲੈ ਜਿਵੇਂ ਮਰਜੀ।
ਸਿੰਘ ਦੋਨੇ ਹਿਲਦੇ ਆ ਬਾਬਾ ਜੀ। ਹਾਂਜੀ ਹਾਂਜੀ
ਮੈਂ ਕਹਿੰਦਾ ਪਿਓਰ ਨਿਸ਼ਾਨੀ ਆ, ਸਿੰਘ ਹਿੱਲਣੇ ਜ਼ਰੂਰੀ ਹੁੰਦੇ ਆ ਬਈ।
ਹਾਂਜੀ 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 ਹਾਂਜੀ, ਪਿਓਰ ਹਿਲਦੇ ਆ ਜੀ ਸਿੰਘ ਇਹਦੇ ਜੀ।
ਹੂੰ, ਕੀ ਮੁੱਲ ਆ ਫਿਰ ਜਾਇਜ਼ ਦਾ?
ਇਹਦਾ ਮੁੱਲ ਪੈਂਤੀ ਹਜ਼ਾਰ ਜੀ, ਦੇਣੀ ਆਪਾਂ ਇਹ ਬੱਤੀ ਹਜ਼ਾਰ ਦੀ ਹੈ ਜੀ।
ਹੂੰ, ਠੀਕ ਆ, ਪੈਂਤੀ ਹਜ਼ਾਰ ਰੁਪਿਆ ਮੁੱਲ ਆ, ਬੱਤੀ ਹਜ਼ਾਰ ਦੀ ਝੋਟੀ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ,
ਮੰਗ ਬਹੁਤ ਆ ਬਈ, ਮਿਲਦੀ ਬਹੁਤ ਘੱਟ ਆ।
ਦੇ ਦਿਆਂਗੇ।
ਝੋਲੀ ਕਮਾਲ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਮਾਂ ਦਾ ਦੁੱਧ ਵੀ ਬਾਈ ਨੇ ਇੱਕੀ ਲੀਟਰ ਦੱਸਿਆ ਹੈਗਾ। ਅੱਗੇ ਭਰਾ ਤਿੰਨ ਨੰਬਰ ਖੋਲ ਲਓ।
ਕਿੰਨੀ ਉਮਰ ਹੈ ਇਹਦੀ?
ਇਹਦੀ ਉਮਰ ਹੈਗੀ ਵੀਰੇ ਚੌਦਾਂ ਮਹੀਨਿਆਂ ਦੀ ਕੱਟੀ ਦੀ।
ਠੀਕ ਆ, ਚੌਦਾਂ ਮਹੀਨਿਆਂ ਦੀ ਉਮਰ।
ਹਾਂਜੀ
ਫੇਸ ਦੇਖੋ, ਫੇਸ ਬੜਾ ਪਿਆਰਾ, ਸਿੰਗ ਬਹੁਤ ਚੰਗਾ, ਨਾਲੋਂ ਹੀ ਮੋੜਦੀ ਹੁੰਦੀ ਹੈ ਨਾ ਸਿੰਗ।
ਹਾਂਜੀ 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 ਜਮੀ ਬਿਲਕੁਲ ਨਾਲ ਹੀ ਮੋੜਦੀ ਤੁਰੀ ਜਾਂਦੀ ਆ
ਹੂੰ ਤੋਰਾ ਤਾਰਾ ਫੁੱਲ ਚੰਗਾ, ਪੱਧਰ ਪੁੱਧਰ ਫੁੱਲ ਆ, ਸਮੀ ਪਲੀ ਆ, ਰਾਜੀ ਆ। ਥਣ ਝੋਲੀ ਨੇੜ ਤੋਂ ਚੈੱਕ ਕਰਵਾਵਾਂਗੇ। ਕੱਲਾ ਕੱਲਾ ਥਣ ਦੇਖੋ ਤੇ ਪੂਰੀ ਵਿੱਥੀ ਤੇ ਥਣ, ਕਿਆ ਬਾਤ ਹੈ। ਥਣ ਝੋਲੀ ਬਹੁਤ ਚੰਗੀ ਹੈ ਨਾ।
ਸਾਰੀਆਂ ਵੀਰੇ। ਉਧਰ ਦੀਆਂ ਹਰਿਆਣੇ ਦੀਆਂ ਕੱਟੀਆਂ, ਝੋਲੀ ਵਾਲੀਆਂ।
ਓਕੇ,
ਮਾਵਾਂ ਦਾ ਰਿਕਾਰਡ ਬਹੁਤ ਚੰਗਾ ਵੀਰੇ, ਜਿਨ੍ਹਾਂ ਦਾ ਮਾਵਾਂ ਦਾ ਰਿਕਾਰਡ ਚੰਗਾ ਹੋਊਗਾ ਉਹਨਾਂ ਦੀਆਂ ਝੋਲੀਆਂ ਥੱਲੇ ਹੋਣਗੀਆਂ ਹਨਾ।
ਹੂੰ ਸਹੀ ਗੱਲ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਕੀ ਮੁੱਲ ਆ ਭਰਾ ਇਹਦਾ ਫਿਰ?
ਇਹਦਾ ਮੁੱਲ ਸੈਂਤੀ ਹਜ਼ਾਰ ਜੀ, ਦੇਣੀ ਪੈਂਤੀ ਹਜ਼ਾਰ ਰੁਪਏ ਦੀ।
ਸੈਂਤੀ ਹਜ਼ਾਰ ਰੁਪਇਆ ਮੁੱਲ ਆ, ਪੈਂਤੀ ਹਜ਼ਾਰ ਦੀ ਕੱਟੀ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ।
ਅੱਗੇ ਭਰਾ ਚਾਰ ਨੰਬਰ, ਕਿੰਨੀ ਉਮਰ ਹੋ ਗਈ ਇਹਦੀ?
ਚਾਰ। ਇਹਦੀ ਉਮਰ ਹੋਊਗੀ ਵੀਰੇ ਚੌਦਾਂ ਕੁ ਮਹੀਨਿਆਂ ਦੀ ਕੱਟੀ ਜੀ।
ਚੌਦਾਂ ਮਹੀਨਿਆਂ ਦੀ। ਠੀਕ ਆ ਬਾਈ।
ਹਾਂਜੀ ਹਾਂਜੀ।
ਫੇਸ ਦੇਖੋ,
ਇਹਦੇ ਵੀ ਸਿੰਗ ਸੁੰਗ ਦੇਖੋ ਜੀ, ਬੂਥੀ ਦੇਖੋ ਜੀ, ਇਹਦੀ ਬੜੀ ਲੰਮੀ ਲੰਮੀ ਹੈ, ਸਿੰਗ ਸੁੰਗ ਬੜਾ ਸੋਹਣਾ ਲੱਗਿਆ ਕੱਟੀ ਦਾ।
ਸਹੀ ਗੱਲ ਆ। ਹੂੰ
ਰੰਗ ਪਿਓਰ ਕਾਲਾ ਜਾਮਣ ਵਰਗਾ ਵੀਰੇ ਇਹਦਾ।
ਸਹੀ ਗੱਲ ਆ ਬਾਈ।
ਹਾਂਜੀ
ਤੋਰਾ ਤਾਰਾ ਕਮਾਲ ਆ, ਪੱਧਰ ਪੁੱਧਰ ਫੁੱਲ ਆ। ਝੋਲੀ ਦਿਖਾਵਾਂਗੇ, ਝੋਲੀ ਬੜੀ ਕਮਾਲ ਦੀ ਆ। ਖੜਨੀ ਖੁੜਨੀ ਦੇਖੋ ਕੱਟੀ ਦੀ ਬਹੁਤ ਚੰਗੀ ਆ। ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ, ਕਿਆ ਬਾਤ ਆ। ਝੋਲੀ ਦੀ ਕੋਈ ਨਹੀਂ ਮਾੜੀ ਹੈ ਨਾ ਕੱਟੀ।
<laughs> ਬਾਈ, ਆਪਾਂ ਝੋਲੀ ਦੀ ਕੱਟੀ ਮਾੜੀ ਲਿਆਉਂਦੀ ਨਹੀਂ ਬਾਈ।
ਹੂੰ ਸਹੀ ਗੱਲ। ਹੂੰ ਠੀਕ ਹੈ ਬਾਈ।
ਹਾਂਜੀ।
ਤੇ ਕੀ ਮੁੱਲ ਆ ਫਿਰ ਜਾਇਜ਼ ਜਿਹਾ?
ਇਹਦਾ ਮੁੱਲ ਵੀ ਵੀਰੇ ਛੱਤੀ ਹਜ਼ਾਰ, ਦੇਣੀ ਇਹ ਚੌਂਤੀ ਹਜ਼ਾਰ ਦੀ ਆ,
ਛੱਤੀ ਹਜ਼ਾਰ ਰੁਪਇਆ ਮੁੱਲ ਆ, ਚੌਂਤੀ ਹਜ਼ਾਰ ਦੀ ਬਾਈ ਕਹਿੰਦਾ ਝੋਟੀ ਦੇ ਦਿਆਂਗੇ।
ਦੇ ਦਿਆਂਗੇ ਜੀ।
ਅੱਗੇ ਭਰਾ ਪੰਜ ਨੰਬਰ ਖੋਲ ਲਓ।
ਹਾਂਜੀ।
ਕਿੰਨੀ ਉਮਰ ਹੈ ਜੀ ਭਰਾ?
ਇਹਦੀ ਉਮਰ ਹੋਊਗੀ ਵੀਰੇ ਪੰਦਰਾਂ ਮਹੀਨਿਆਂ ਦੀ ਕੱਟੀ ਦੀ।
ਪੰਦਰਾਂ ਮਹੀਨਿਆਂ ਦੀ ਉਮਰ ਹੈ।
ਹਾਂਜੀ।
ਕਿਹੜੇ ਟੀਕੇ ਦੀ ਹੈ ਭਰਾ ਇਹ?
ਇਹ ਯਾਰ ਬਾਈ ਟੀਕਾ ਰਿਕਾਰਡ ਪੁੱਛ ਕੇ ਦੱਸ ਦਿਆਂਗੇ, ਐਵੇਂ ਕਹਿ ਦਈਏ।
ਓਕੇ, ਠੀਕ ਹੈ।
ਹਾਂਜੀ ਹਾਂਜੀ। ਬੇਲ ਬੂਲ ਦੇਖੋ ਕੱਟੀ ਦੀ, ਬਹੁਤ ਜ਼ਿਆਦਾ ਲੰਮੀ ਹੈ, ਚੰਗੇ ਸੀਮਨ ਤੋਂ ਹੀ ਹੋਊਗੀ ਬਾਈ।
ਹੂੰ ਸਿੰਗ ਬਹੁਤ ਚੰਗਾ, ਸਿੰਗ ਬਈ ਨਾਲੋਂ ਜਿਹੜਾ ਮੋੜਦੀ ਹੁੰਦੀ ਹੈ।
ਮੈਂ ਚੰਗੀ ਦੀ ਆ ਦਾ ਸੀਮਨ ਵੀ ਚੰਗਾ ਹੀ ਭਰਾਇਆ ਹੋਣਾ ਅਗਲੇ ਨੇ। ਬਾਕੀ ਸਿਰੇ ਮੇਰਾ ਭਰਾ ਜਿਹੜੇ ਕਹਿੰਦੇ ਆ ਸੀਮਨ, ਸੀਮਨ ਦਾ ਵੀ ਰਿਕਾਰਡ ਦੇਵਾਂਗੇ, ਪਰ ਪਸ਼ੂ ਦੀ ਜਾਨਵਰ ਦੀ ਆਪ ਦੀ ਕੁਆਲਿਟੀ ਦੱਸ ਦਿੰਦੀ ਆ ਵੀ ਮੈਂ ਕੀ ਆ।
ਸਹੀ ਗੱਲ ਆ। ਹੂੰ ਸਹੀ ਗੱਲ ਆ ਹਨਾ।
ਇਹਦੀ ਤੁਸੀਂ ਬੇਲ ਦੇਖੋ, ਸਿੰਗ ਦੇਖੋ, ਮੂੰਹ ਦੇਖੋ ਕੱਟੀ ਦਾ, ਤੋਰਾ ਤਾਰਾ ਦੇਖੋ, ਬਹੁਤ ਜ਼ਿਆਦਾ ਚੰਗੀ ਕੱਟੀ ਆ।
ਮੂੰਹ ਦੇਖੋ, ਸਹੀ ਗੱਲ, ਸਹੀ ਗੱਲ ਆ ਬਈ।
ਹਾਂਜੀ
ਸਮੀ ਪਲੀ ਆ, ਕੱਦ ਵਿੱਡ ਚੰਗਾ, ਕੱਦ ਬਹੁਤ ਚੰਗਾ ਲੈ ਕੇ ਜਾਓ, ਕਿਉਂ ਉਮਰ ਦੇ ਹਿਸਾਬ ਨਾਲ ਕੱਦ ਹੋਣੀ ਬਹੁਤ ਚੰਗਾ।
ਹਾਂਜੀ ਹਾਂਜੀ।
ਝੋਲੀ ਦਿਖਾ ਲੈ ਬਾਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਤੇ ਕੀ ਮੁੱਲ ਆ ਭਰਾ ਜਾਇਜ਼ ਆ ਫਿਰ?
ਇਹਦਾ ਮੁੱਲ ਅਠੱਤੀ ਹਜ਼ਾਰ ਰੁਪਇਆ ਜੀ, ਮਾਨਤਾਨ ਹੋ ਜਾਊਗਾ ਜੀ।
ਮਾਨਤਾਨ ਹੋ ਜੂ। ਅਠੱਤੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ। ਅੱਗੇ ਭਰਾ ਛੇ ਨੰਬਰ ਖੋਲ ਲਓ। ਕਿੰਨੀ ਕੁ ਉਮਰ ਹੋ ਗਈ ਬਾਈ ਇਹਦੀ?
ਇੱਧਰ ਪੁੱਤ। ਇਹਦੀ ਉਮਰ ਹੋਊਗੀ ਵੀਰੇ ਪੰਦਰਾਂ ਸਾਢੇ ਪੰਦਰਾਂ ਮਹੀਨਿਆਂ ਦੀ ਕੱਟੀ।
ਪੰਦਰਾਂ ਸਾਢੇ ਪੰਦਰਾਂ ਮਹੀਨਿਆਂ ਦੀ। ਠੀਕ ਆ ਬਾਈ।
ਹਾਂਜੀ।
ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਇਹਦੀ ਮਾਂ ਥੱਲੇ ਵੀਰੇ ਵੀਹ ਲੀਟਰ ਦੁੱਧ ਸੀਗਾ।
ਵੀਹ ਲੀਟਰ।
ਹਾਂਜੀ ਹਾਂਜੀ।
ਫੇਸ ਬੜਾ ਚੰਗਾ, ਸਿੰਗ ਕੁਆਲਿਟੀ ਨੇੜ ਤੋਂ ਚੈੱਕ ਕਰ ਲਓ ਬਾਈ,
ਸਿੰਗ ਹੁਣੀ ਦੇਖ ਸਕਦੇ ਹੋ ਵੀਰੇ, ਐ ਉਂਗਲ ਆ ਗੂਠਾ ਮਸਾਂ ਪੈਂਦਾ ਜੀ ਸਿੰਗ ਦੇ ਵਿੱਚ, ਐ ਦੇ ਸਮਝੇ ਕਿ ਨਹੀਂ, ਆ ਗੂਠਾ ਹੀ ਲੰਘਦਾ, ਗੁੱਤੀ ਐਂ ਹੀ ਰੱਖੀ ਬੈਠੀ ਆ ਕੱਟੀ।
ਮਸਾਂ ਪੈਂਦਾ। ਸਹੀ ਗੱਲ ਆ, ਹਾਂ ਕਿਆ ਬਾਤ। ਹੂੰ ਸਹੀ ਗੱਲ ਆ ਬਾਈ।
ਹਾਂਜੀ ਹਾਂਜੀ।
ਫੇਸ ਬੜਾ ਚੰਗਾ, ਕੁਆਲਿਟੀ ਬਹੁਤ ਚੰਗੀ ਆ ਕੱਟੀ 'ਚ। ਰਾਜੀ ਦੇਖੋ, ਪਿੱਠ ਪੁੜਾ ਬਹੁਤ ਚੰਗਾ, ਚੰਗੀ ਆ, ਸਮੀ ਪਲੀ ਕੱਟੀ ਆ ਤੇ ਝੋਲੀ ਕਮਾਲ ਦੀ ਆ। ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਦਾ, ਨੇੜੇ ਤੋਂ ਚੈੱਕ ਕਰੋ, ਕਿਆ ਬਾਤ ਆ ਬਾਈ। ਝੋਲੀ ਬੜੀ ਚੰਗੀ ਆ ਨਾ।
ਤੇ ਕੀ ਮੁੱਲ ਆ ਫਿਰ ਇਹਦਾ ਜਾਇਜ਼ ਆ?
ਇਹਦਾ ਮੁੱਲ ਚਾਲੀ ਹਜ਼ਾਰ ਰੁਪਇਆ ਜੀ।
ਮਾਨਤਾਨ ਹੋ ਜੂ?
ਮਾਨਤਾਨ ਹੋ ਜਾਊਗਾ ਜੀ, ਕੋਈ ਚੱਕਰ ਨਹੀਂ।
ਚਾਲੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ।
ਹਾਂਜੀ, ਮਾਨਤਾਨ ਸਾਰੀਆਂ ਚ ਹੀ ਕਰ ਦਿਆਂਗੇ ਵੀਰੇ, ਕੋਈ ਚੱਕਰ ਨਹੀਂ। ਜੇ ਕੋਈ ਵੀਰ ਇਕੱਠੀਆਂ ਲਊਗਾ ਸਾਰੀਆਂ ਤਾਂ ਉਹਦੇ ਨਾਲ ਉਹੋ ਜਿਹਾ ਮਾਨਤਾਨ ਹੋ ਜਾਊਗਾ ਭਰਾ।
ਹੂੰ ਹੂੰ ਉਹ ਜਿਹਾ ਮਾਨਤਾਨ ਹੋ ਜੂ।
ਹਾਂਜੀ,
ਅੱਗੇ ਭਰਾ ਸੱਤ ਨੰਬਰ ਖੋਲ ਲਓ। ਕਿੰਨੀ ਉਮਰ ਹੋ ਗਈ ਇਹਦੀ?
ਇਹਦੀ ਉਮਰ ਹੋਊ ਵੀਰੇ ਸੋਲਾਂ ਕੁ ਮਹੀਨਿਆਂ ਦੀ ਕੱਟੀ ਦੀ।
ਸੋਲਾਂ ਮਹੀਨਿਆਂ ਦੀ ਉਮਰ ਆ ਬਾਈ, ਪਿਓਰ ਜੈਡ ਬਲੈਕ।
ਇਹ ਪਿਓਰ ਜੈਡ ਬਲੈਕ ਆ ਵੀਰੇ, ਜਿਹਨੂੰ ਆਪਾਂ ਕਹਿੰਦੇ ਆ, ਇੱਕ ਵੀ ਬਾਲ ਇਹਦੇ ਚਿੱਟਾ ਹੈ ਨਹੀਂਗਾ।
ਠੀਕ ਆ। ਹੂੰ
ਤੇ ਇਹਦੀ ਮਾਂ ਦਾ ਰਿਕਾਰਡ ਆ ਜਿਹੜਾ ਤੇਈ ਕਿਲੋ ਦਾ ਰਿਕਾਰਡ ਆ ਵੀਰੇ।
ਤੇਈ ਕਿਲੋ ਦਾ ਰਿਕਾਰਡ ਆ ਬਈ। ਸਿੰਗ ਦੇਖੋ ਦੋਨੇ ਇੱਕੋ ਜਿਹੇ, ਨੇੜੋਂ ਹੀ ਮੋੜਦੀ ਹੁੰਦੀ ਆ।
ਹਾਂਜੀ
ਸਮੀ ਪਲੀ ਬਰੀਕੀ ਬਰੂਕੀ ਕੱਟੀ ਚ ਬਹੁਤ ਆ। ਪਿੱਛੇ ਤੋਂ ਦੇਖੋ, ਪੁੜਾ ਦੇਖੋ ਬਈ, ਹੁਣੇ ਤੋਂ ਹੀ ਚੱਕ ਮੰਗੇ ਨਾ ਹਨਾ।
ਹਾਂਜੀ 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 ਹਾਂਜੀ।
ਕਿਆ ਬਾਤ ਆ ਬਾਈ। ਹੂੰ ਕਿਆ ਬਾਤ, ਸਹੀ ਗੱਲ ਆ ਬਾਈ, ਕਿਆ ਬਾਤ।
ਪਿੱਠ ਪੁੜਾ ਥਣ ਥੁਣ ਦੇਖੋ ਵੀਰੇ, ਹੁਣੇ ਇਹੋ ਜਿਹਾ ਗੂਠੇ ਵਰਗੇ ਥਣ ਲੱਗੇ ਵੇ ਆ। ਤੇ ਝੋਲੀ ਝਾਲੀ ਦੇਖੋ ਵੀਰੇ, ਹੁਣੇ ਐਡੀ ਚ ਲਮਕਾਈ ਫਿਰਦੀ ਆ ਇੰਨੀ।
ਹੂੰ ਸਹੀ ਗੱਲ ਆ ਬਈ, ਸਹੀ ਗੱਲ ਆ।
ਹਾਂਜੀ, ਮਾਂ ਦਾ ਦੁੱਧ ਇਹਦਾ ਚੌਵੀ ਲੀਟਰ ਦਾ ਦੱਸਿਆ ਵੀਰੇ ਉਹਨਾਂ ਨੇ।
ਮਾਂ ਦਾ ਦੁੱਧ ਕਿੰਨਾ ਸੀ? ਠੀਕ ਆ ਬਾਈ।
ਹਾਂਜੀ ਹਾਂਜੀ।
ਕੀ ਮੁੱਲ ਆ ਭਰਾ ਦਾ?
ਇਹਦਾ ਮੁੱਲ ਹੈਗਾ ਪੰਤਾਲੀ ਹਜ਼ਾਰ ਰੁਪਇਆ ਵੀਰੇ, ਮਾਨਤਾਨ ਹੋ ਜਾਊਗਾ ਜੀ।
ਮਾਨਤਾਨ ਹੋ ਜੂ? ਠੀਕ ਆ। ਪੰਜ
ਪਿਓਰ ਕਾਲੀ ਹੈ ਵੀਰੇ, ਓਰੀਜਨਲ ਜਮਾ, ਇੱਕ ਵੀ ਬਾਲ ਇਹਦੇ ਚਿੱਟਾ ਹੈ ਨਹੀਂ ਕਿਤੇ।
ਹੂੰ ਚਟਾ ਹੈ ਨਹੀਂ, ਸਹੀ ਗੱਲ ਆ ਬਾਈ।
ਹਾਂਜੀ ਹਾਂਜੀ। ਬਾਕੀ ਸਿਰੇ ਬੇਲ, ਪਿੱਠ ਪੂੜਾ, ਝੋਲੀ ਝਾਲੀ ਬੜੀ ਚੰਗੀ ਲੱਗੀ ਹੋਈ ਹੈ ਭਰਾ।
ਮੈਂ ਕਹਿੰਦਾ ਕੱਟੀ ਆਪ ਹੀ ਦੱਸਦੀ ਆ ਬਾਈ, ਕੱਟੀ ਸੁਨੱਖੀ ਆ, ਖੜਨੀ ਖੁੜਨੀ ਬਹੁਤ ਚੰਗੀ ਆ।
ਹਾਂਜੀ ਹਾਂਜੀ।
ਅੱਗੇ ਭਰਾ ਅੱਠ ਨੰਬਰ ਤੇ, ਕਿੰਨੀ ਉਮਰ ਹੈ ਜੀ?
ਇਹਦੀ ਉਮਰ ਵੀ ਵੀਰੇ ਇੰਨੀ ਕੀ ਹੈ, ਬਸ ਪੰਦਰਾਂ ਸੋਲਾਂ ਕੁ ਮਹੀਨਿਆਂ ਦੀ ਆ ਕੱਟੀ।
ਪੰਦਰਾਂ ਸੋਲਾਂ ਮਹੀਨਿਆਂ ਦੀ ਆ। ਫੇਸ ਬੜਾ ਚੰਗਾ, ਸਿੰਗ ਦੇਖੋ, ਦੋਨੇ ਸਿੰਗ ਗਰਮ ਵਾਲੀ ਦੇ ਇੱਕੋ ਜਿਹਾ ਬਈ। ਕੁਆਲਿਟੀ ਬਹੁਤ ਚੰਗੀ ਆ। ਫੇਸ ਦੇਖ,
ਉਹਦੇ ਵਿੱਚ ਦੀ ਤਾਂ ਗੂਠਾ ਲੰਘਦਾ ਸੀ ਬਾਈ, ਇਹਨਾਂ ਵਿੱਚ ਦੀ ਤਾਂ ਉਂਗਲੀ ਲੰਘਦੀ ਆ ਮਸਾਂ।
ਉਂਗਲੀ ਲੰਘਦੀ ਆ ਮਸਾਂ ਹਨਾ।
ਸਿੰਗ ਦੇ ਸਿੰਗ ਤਾਂ ਐਡਾ ਕਿ ਜ਼ਿਆਦਾ ਚੰਗਾ ਬਾਈ ਇਹਦਾ।
ਸਹੀ ਗੱਲ ਆ ਬਾਈ।
ਹਾਂਜੀ ਹਾਂਜੀ
ਤੋਰਾ ਤਾਰਾ ਦੇਖੋ ਬਈ, ਸਮੀ ਪੜੀ ਆ। ਜਲਦੀ ਟੀਕਾ ਲੈ ਲੈਣੀ ਆ ਤਾਂ
ਹਾਂਜੀ ਵੀਰ ਜੀ, ਆ ਤਿਆਰ ਕੱਟੀਆਂ ਤਾਂ ਐ ਮੰਨ ਕੇ ਚੱਲੋ ਵੀ ਮਹੀਨੇ ਵੀਹ ਦਿਨ ਦੇ ਵਿੱਚ ਟੀਕਾ ਲੈਣ ਵਾਲੀਆਂ ਜੀ।
ਟੀਕਾ ਲੈਣਾ ਆ, ਸਹੀ ਗੱਲ।
ਹਾਂਜੀ, ਜਿਹੜੇ ਚੰਗੇ ਕਿਸਾਨ ਭਰਾ ਸਾਂਭਣ ਵਾਲੇ ਆ, ਚੰਗੀ ਸੇਵਾ ਵਾਲੇ ਆ, ਉਹ ਤਾਂ ਮਹੀਨੇ ਵੀਹ ਦਿਨ ਚ ਹੀ ਭਰਾ ਇਹਨਾਂ ਦੇ ਟੀਕੇ ਲੈ ਦੇਣਗੇ।
ਹੂੰ ਹੂੰ ਸਹੀ ਗੱਲ ਆ ਬਾਈ ਹਨਾ, ਸੇਵਾ ਨਾਲ ਛੇਤੀ ਟੀਕਾ ਲੈ ਲੈਣੀ।
ਹਾਂਜੀ।
ਝੋਲੀ ਦੇਖੋ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਬਾਈ, ਕਿਆ ਬਾਤ ਆ।
ਬਾਕੀ ਸਿਰੇ ਵੀਰੇ ਮਾਲ ਨਾ ਹੰਭਿਆ ਥੱਕਿਆ ਜਾਂ ਵੱਧ ਪਿਆ, ਡਿੱਗੂ ਡਿੱਗੂ ਜੇ ਕਰੀ ਜਾਂਦੀਆਂ, ਤੁਸੀਂ ਆਪ ਵੀ ਦੇਖਿਆ।
ਹੂੰ ਹੂੰ
ਹਲੇ ਕੱਲ ਨੂੰ ਜਦੋਂ ਪਸ਼ੂਆਂ ਨੇ ਪੱਠੇ ਪੁੱਠੇ ਚੱਕ ਲਏ ਨਾ, ਝੋਟੀਆਂ ਨੇ ਪਾਣੀ ਪੂਣੀ ਰੱਜ ਕੇ ਪੀ ਲਿਆ, ਫਿਰ ਇਹਦੂ ਦੁੱਗਣੀਆਂ ਲੱਗਣਗੀਆਂ।
ਹੂੰ ਹੂੰ ਦੂਰੋਂ ਆਇਆ ਨਾ ਮਾਲ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ।
ਮਾਲ ਦੂਰੋਂ ਆਇਆ ਕਾਰਨ ਵੀਰੇ ਇਹ ਆ।
ਹੂੰ ਬੱਚੀ ਕਿੰਨੀ ਉਮਰ ਹੈ ਜੀ?
ਇਹ ਬੱਚੀ ਇਹ ਬੱਚੀ ਆ ਵੀਰੇ, ਇਹ ਹੈਗੀ ਸੱਤ ਮਹੀਨਿਆਂ ਦੀ ਵੀਰੇ।
ਆ ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਇਹਦੀ ਮਾਂ ਥੱਲੇ ਹੈਗਾ ਸੀ ਚੌਵੀ ਪੱਚੀ ਕਿਲੋ ਦੁੱਧ ਵੀਰੇ।
ਠੀਕ ਆ ਬਾਈ।
ਹਾਂਜੀ
ਆ ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਚੰਗਾ ਬਈ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਬੱਚੀ ਦਾ ਹਨਾ। ਝੋਲੀ ਵੀ ਦਿਖਾ ਦਿਆਂਗੇ ਨੇੜ ਤੋਂ।
ਹਾਂਜੀ।
ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਇਹਦਾ ਮੁੱਲ ਪੰਦਰਾਂ ਹਜ਼ਾਰ ਰੁਪਈਆ ਵੀਰੇ, ਮਾਨਤਾਨ ਹੋ ਜਾਊਗਾ ਵੀਰੇ।
ਮਾਨਤਾਨ ਹੋ ਜੂ? ਝੋਲੀ ਵੀ ਚੰਗੀ ਆ ਬਈ, ਮੁੱਲ ਪੰਦਰਾਂ ਹਜ਼ਾਰ ਰੁਪਿਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ।
ਆ ਨਗ ਸੀ ਭਰਾ ਕੋਲੇ ਜਿਹੜੇ ਸਾਰੀ ਦਿਖਾਤੇ ਬਈ, ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।